ਪਾਠ ਤੇਰਾਂ, ਚਿੜੀਆਂ ਦੀ ਰਾਣੀ। ਇੱਕ ਰਾਜੇ ਨੇ ਇੱਕ ਮਹਿਲ ਬਣਾਇਆ, ਆਸੇ-ਪਾਸੇ ਬਾਗ ਲੁਆਇਆ। ਵਿੱਚ ਬਾਗ ਦੇ ਫੁੱਲ ਪਿਆਰੇ, ਰੰਗ ਬਿਰੰਗੇ ਕਿੰਨੇ ਸਾਰੇ। ਫੁੱਲਾਂ ਦੀ ਮਿੱਠੀ ਖੁਸ਼ਬੂ ਚਿੜੀਆਂ ਨੂੰ ਵੀ ਮਿਲ ਗਈ ਸੋ। ਚੀਂ ਚੀਂ ਕਰਦੀਆਂ ਚਿੜੀਆਂ ਆਈਆਂ, ਆਪਣੇ ਬੱਚੇ ਨਾਲ ਲਿਆਈਆਂ। ਉਹ ਫੁੱਲਾਂ ਨੂੰ ਠੁੰਗੇ ਮਾਰਨ, ਪੱਤੀਆਂ ਖਾਵਣ ਤੇ ਫੁੱਲ ਝਾੜਨ। ਉਨ੍ਹਾਂ ਬੜਾ ਉਜਾੜਾ ਪਾਇਆ। ਜਿਸ ਰਾਜੇ ਨੇ ਬਾਗ ਲੁਆਇਆ, ਉਸਨੇ ਪਹਿਰੇਦਾਰ ਬੁਲਾਏ ਤੇ ਸਾਰੇ ਨੌਕਰ ਬੁਲਵਾਏ। ਫੜ ਲਿਓ ਜਾ ਕੇ ਸਾਰੀਆਂ ਚਿੜੀਆਂ, ਇਹ ਜੋ ਫੁੱਲਾਂ ਅੰਦਰ ਵੜੀਆਂ। ਇਹਨਾਂ 'ਚ ਕੋਈ ਬਚ ਨਾ ਜਾਏ, ਉੱਡ ਨਾ ਜਾਏ, ਭੱਜ ਨਾ ਜਾਏ। ਇਹ ਰਾਜੇ ਨੇ ਹੁਕਮ ਸੁਣਾਇਆ, ਬਾਗ ਦੇ ਅੰਦਰ ਜਾਲ ਲੁਕਾਇਆ। ਜਿਸ ਪਾਸੇ ਵੀ ਨੌਕਰ ਜਾਵਣ, ਸਾਰੀਆਂ ਹੀ ਚਿੜੀਆਂ ਉੱਡ ਜਾਵਣ। ਆਖਰ ਕਈ ਪਿੰਜਰੇ ਮੰਗਵਾਏ, ਥਾਂ ਥਾਂ ਉਹ ਸਾਰੇ ਲਗਵਾਏ। ਪਿੰਜਰੇ ਵਿੱਚ ਸੀ ਚੋਗ ਖਲਾਰੀ, ਫਸ ਗਈ ਇੱਕ ਸੀ ਚਿੜੀ ਵਿਚਾਰੀ। ਵੜੀ ਵਿਚਾਰੀ ਕੱਲੀ ਕਾਰੀ, ਕਿੰਨੀ ਸੋਹਣੀ ਪਿਆਰੀ ਪਿਆਰੀ। ਪਿੰਜਰਾ ਰਾਜੇ ਨੇ ਮੰਗਵਾਇਆ, ਤਰਸ ਬੜਾ ਹੀ ਉਸਨੂੰ ਆਇਆ। ਪੁੱਛੇ ਦੱਸ ਕੇ ਚਿੜੀ ਪਿਆਰੀ, ਕਿਉਂ ਤੂੰ ਮੇਰਾ ਬਾਗ ਗਵਾਇਆ? ਪਰ ਉਹ ਸੀ ਚਿੜੀਆਂ ਦੀ ਰਾਣੀ, ਚੁੱਗਣ ਆਈ ਸੀ ਦਾਣਾ ਪਾਣੀ। ਚਿੜੀ ਆਖਦੀ ਕਰੋ ਆਜ਼ਾਦ, ਲਵੋ ਅਸੀਸਾਂ ਤੇ ਧੰਨਵਾਦ। ਸਾਨੂੰ ਸੀ ਫੁੱਲਾਂ ਬੁਲਵਾਇਆ, ਮੱਛਰ ਨੇ ਸੀ ਜਦੋਂ ਸਤਾਇਆ। ਇਹ ਫੁੱਲ ਸਾਨੂੰ ਬੜੇ ਪਿਆਰੇ, ਖਿੜਦੇ ਜਾਪਣ ਬੜੇ ਨਿਆਰੇ। ਮੁਕਤੀ ਮੱਛਰਾਂ ਤੋਂ ਕਰਵਾ ਕੇ, ਫੁੱਲਾਂ ਨੂੰ ਹਰ ਸੁੱਖ ਪਹੁੰਚਾ ਕੇ, ਜਾਣ ਲਈ ਅਸੀਂ ਹੋਏ ਤਿਆਰ, ਹੁਣ ਨਹੀਂ ਆਉਣਾ ਦੂਜੀ ਵਾਰ। ਸੁਣ ਕੇ ਗੱਲ ਰਾਜੇ ਨੇ ਸਾਰੀ, ਹੱਸ ਕੇ ਉਸ ਤਾੜੀ ਮਾਰੀ। ਚਿੜੀਆਂ ਨੂੰ ਹੁਣ ਕੋਈ ਨਾ ਰੋਕੇ, ਨਾ ਕੋਈ ਤਾੜੀ ਨਾ ਕੋਈ ਟੋਕੇ।